ਆਲਾ ਬਸ ਕਿਹੜਾ ਡਾ ਜੀ ਇਹ ਤਲਵੰਡੀ ਰਾਮ ਜਿਹੜੀ ਅੱਗ ਲੱਗਦੀ ਘਟਨਾ ਹੋਈ ਹੈ ਕੀ ਹੈ ਜੀ ਇਹ ਦੇਵ ਜੀ 4:00 ਵਜੇ 4:30 ਵਜੇ ਅੱਗ ਲੱਗੀ ਜੀ ਤੇ ਕਦੀ ਦੁਕਾਨ ਜਾਂਦੀ ਹੈ ਰੋਡ ਦੀ ਦੁਕਾਨ ਦੀ ਕੀ ਕੋਈ ਸ਼ੱਕ ਹੈ ਕਿਹੜਾ ਹਾਂ ਜੀ ਸ਼ੱਕ ਹੈ ਸ਼ੱਕ ਹੈ ਜੀ ਕੀ ਕੀ ਸੜਿਆ ਕੀ ਹੈ ਕਹਿੰਦੇ ਇਹ ਵੀ ਜੀ ਸਰਿਆ ਜੋ ਇਨਵਰਟਰ ਸੜਿਆ ਜੋ ਬੈਟਰੀ ਕੈਂਡੀ ਫੋਰ ਉਤੇ ਪੱਖੇ ਪੁੱਕੇ ਨਾਲ ਟੀਨਾ ਟੋਨਾ ਦਾ ਰੋਟੀ ਅੰਦਰ ਹੈ ਅੰਦਰ ਸਾਰਾ ਸਮਾਨ ਤੋਂ ਬਾਹਰ ਲਾ ਜ਼ਰਾ ਟੇਬਲ ਟੋਕਲ ਸਾਰਾ ਕੋਦੇ ਕਰੇ ਰਕੂ ਸਾਰਾ ਪਜ ਅਗਲਾ ਕਿੰਨੇ ਦਾ ਨੁਕਸਾਨ ਮੰਨਦੇ ਆਪਾਂ ਇਹਦੇ ਲੱਖ ਰੁਪਏ ਦਾ ਗਾਸ ਕੋ ਲੱਗ ਇਹਦੇ ਸਬੰਧ ਵਿੱਚ ਪੁਲਿਸ ਨੂੰ ਕੋ ਸੂਚਨਾ ਦਿੱਤਾ ਹਾਂਜੀ ਵੀਜੀ ਦੇਖਿਆ ਹੈ ਰਿਪੋਰਟ ਮੌਕਾ ਵੇਖਿਆ ਹਾਂ ਹਾਂਜੀ ਵੇਖਿਆ ਵੀਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਇਹ ਕਹਿੰਦੇ ਵੀ ਆ ਲੋ ਸਟੇਸ਼ਨ ਸਾਫ ਤੋਂ ਆ ਜਾਏ ਤੇ ਉਹ ਜਿਹੜੇ ਬੰਦੇ ਤਾਂ ਤੁਹਾਨੂੰ ਸ਼ੱਕ ਆ ਕਿ ਉਹਦੀ ਤੁਹਾਡੇ ਨਾਲ ਕੋ ਲੱਗਦਾ ਅਠਾ ਕੀ ਹੈਗਾ ਇਹ ਉਹ ਵੀ ਜੀ ਜਦੋਂ ਆਉਂਦਾ ਉਹ ਕਹਿ ਦਿੰਦਾ ਮੈਂ ਅੱਗ ਲਾ ਦਨੀ ਹੈ ਦੂਜੇ ਤੀਜੇ ਜਨ ਕੋਈ ਵੀ ਗੱਲ ਕਰੇ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈੰਦਾ ਵਾ ਉਹ ਕਹਿ ਦਿੰਦਾ ਮੈਂ ਕਰੇ ਕੋਈ ਵੀ ਗੱਲ ਕਰਦੀ ਹੈ ਤੂੰ ਯਾਰ ਤੇ ਕੀਤਾ ਕੋ ਜੇ ਮੈਂ ਅੱਗ ਲਾ ਦਨੀ ਮੈਂ ਅੱਗ ਲਾ ਦ ਇਹ ਜਿਹੜੀ ਅੱਗ ਦੀ ਚ ਪੇੜ ਚ ਕੱਲੀ ਧੜੀ ਦੁਕਾਨ ਕੋ ਫੂਰੂ ਕੋ ਦੁਕਾਨਾਂ ਵਿੱਚ ਆਈਆਂ ਨੇ ਨਹੀਂ ਵੀ ਜੀ ਸਾਡੀ ਕੱਲੀ ਆਈ ਜੋ ਮੰਨ ਲਓ ਜਿਸ ਤਰ੍ਹਾਂ ਹੁਣ ਹਵਾ ਚੱਲ ਰਹੀ ਆ ਨਾੜ ਖੜਾ ਆ ਹੋਰ ਵੱਡਾ ਨੁਕਸਾਨ ਵੀ ਹੁੰਦਾ ਡਰ ਸ ਸਾਰੀ ਮਾਰਕੀਟ ਵਿੱਚ ਬਿਜਲੀ ਹੈ ਬਿਜਲੀ ਨੂੰ ਆਓ ਵੇਖੋ ਉੱਤੇ ਤਾਰਾਂ ਵਾ ਤਾਰਾਂ ਨੂੰ ਵਾ ਵਾ ਅੱਗ ਲੱਗੀ ਹੈ ਸਾਰੀ ਮਾਰਕੀਟ ਵਿੱਚ ਮੈਂ ਅੱਗ ਹੀ ਲੱਗ ਗਈ ਹਾਂ ਤਲਵੰਡੀ ਅੱਡਾ ਅੱਡਾ ਤਲਵੰਡੀ ਰਾਮਾ ਦੀ ਘਟਨਾ ਹੈ ਤੇ ਭਰਾ ਆਪਣੀ ਦੁਕਾਨ ਬੰਦ ਕਰਕੇ ਰਾਤੀ ਆਪਣੇ ਘਰ ਗਿਆ ਸਵੇਰੇ 4:30 ਵਜੇ ਨੂੰ ਮੈਸੇਜ ਮਿਲਦਾ ਕਿ ਦੁਕਾਨ ਤੇ ਅੱਗ ਲੱਗ ਗਈ ਹੈ ਜਦੋਂ ਆਣ ਕੇ ਵੇਖਦਾ ਤੇ ਕਾਫੀ ਨੁਕਸਾਨ ਹੋ ਚੁੱਕਿਆ ਸੀ ਇਹਦਾ ਇਨਵਰਟਰ ਬੈਂਟਰਾ ਇਹਦੀਆਂ ਜੂਸਰ ਮਸ਼ੀਨਾਂ ਜਿਹੜੀਆਂ ਕੈਂਡੀ ਵਗੈਰਾ ਪੱਖੇ ਵੀ ਤੁਸੀਂ ਸਾਰਾ ਨੁਕਸਾਨ ਸਾਨੂੰ ਨਜ਼ਰ ਆ ਰਿਹਾ ਜੇ ਅਸੀਂ ਹਿਸਾਬ ਕਰੀਏ ਮੋਟੀਆਂ-ਮੁਟੀਆਂ ਚੀਜ਼ਾਂ ਦਾ ਤੇ ਲੱਖ ਪਲੱਸ ਜਾਂਦਾ ਆ ਇੱਕ ਬੇਰੁਜ਼ਗਾਰ ਬੰਦਾ ਅੱਜ ਕੰਮ ਕਹੰਦਾ ਨਹੀਂ ਮਿਲਦਾ ਇਸ ਭਰਾ ਸਾਡੇ ਨੇ ਦੁਕਾਨ ਖੋਲ ਕੇ ਆਪਣੇ ਪ੍ਰਾਪਰ ਹਾਰ ਦਾ ਰੋਜ਼ਗਾਰ ਚਲਾਉਂਦਿਆ ਰੋਟੀ ਚਲਾਉਂਦਿਆ ਉਹ ਬੰਦਾ ਆਪਣੇ ਘਰ ਆਪਣੀ ਦੁਕਾਨ ਬੰਦ ਕਰਕੇ RAM ਨਾ ਜਾ ਕੇ ਸੁੱਤਾ ਉਹਨੂੰ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਆਣ ਕੇ ਕੋਈ ਛੱਕੀ ਹਾਲਾਤਾਂ ਦੇ ਵਿੱਚ ਆਣ ਕੋਈ ਦੁਕਾਨ ਨੂੰ ਅੱਗ ਲੱਗ ਜਾਂਦੇ ਆ ਮੈਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਖਾਸ ਕਰਕੇ ਡੇਰਾ ਬੱਬਾ ਨਾਲਿਕ ਤੋਂ ਇਸ ਚੀਜ਼ ਦੀ ਮੰਗ ਕਰਦਾ ਕਿ ਨਰ ਪੱਖ ਜਾਂਚ ਕੀਤੀ ਜਾਵੇ ਤੇ ਜੋ ਵੀ ਇਹਦੇ ਸਮਾਨ ਦੀ ਪਰਭਾਈ ਇਹਨੂੰ ਪੂਰਾ ਪੂਰਾ ਹੱਕ ਮਿਲੇ ਤਾਂ ਕਿ ਆਪਣਾ ਰੋਜ਼ਗਾਰ ਅੱਗੇ ਤੋਂ ਯਾਰੀ ਰੱਖ ਸਕੇ ਇਹਦੇ ਕੋਈ ਸੀਸੀਟੀਵੀ ਵੀ ਸਾਹਮਣੇ ਆਏ ਇਹ ਇੱਥੋਂ ਦੇ ਅੱਡੇ ਦੇ ਜਿੰਨੇ ਵੀ ਸੀਸੀਟੀਵੀ ਆ ਮੈਂ ਚੋਨਾ ਪ੍ਰਸ਼ਾਸਨ ਚੈੱਕ ਕਰੇ ਦੇਖਿਆ ਜਾਵੇ ਕਿ ਕਿਹੜਾ ਸ਼ਕੀ ਹਾਲਾਤਾਂ ਦੇ ਵਿੱਚ ਬੰਦਾ ਫਿਰਦਾ ਸੀ ਮੇਰੇ ਪੱਖ ਜਾਂਚ ਕੀਤੀ ਜਾਵੇ ਤੇਰੇ ਸਮਾਨ ਦੀ ਪੂਰੀ ਪੂਰੀ ਪਰਭਾਈ ਨੂੰ ਮਿਲੇ ਕਿਉਂਕਿ ਤਲਵੰਡੀ ਅੱਡੇ ਰਾਮ ਅੱਡਾ ਤਲਵੰਡੀ ਰਾਮ ਤੇ ਹੋਰ ਵੀ ਦੁਕਾਨਾਂ ਨੇ ਉੱਪਰ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ ਜਿਵੇਂ ਕਨਕ ਦਾ ਸੀਜ਼ਨ ਲੱਗ ਕੇ ਗਿਆ ਜੇ ਇਹਹੀ ਅਗਸਤ ਤੋਂ 10 ਸਾਲ ਪਹਿਲੇ ਲੱਗਦੇ ਤਾਂ ਕਰੋੜਾਂ ਦਾ ਨੁਕਸਾਨ ਹੋ ਸਕਦਾ ਸੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਨਾਲ ਦੀਆਂ ਮਾਰਕੀਟ ਦੁਕਾਨਾਂ ਵੀ ਸੜ ਸਕਦੀਆਂ ਸੀ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਭਰਾ ਦੇ ਨਾਲ ਖੜੀਏ ਇਹਨੂੰ ਹੌਸਲਾ ਦਈਏ ਕਿਉਂਕਿ ਅੱਜ ਕੋਈ ਮਾੜੇ ਤੋਂ ਮਾੜਾ ਰੋਜ਼ਗਾਰ ਸ਼ੁਰੂ ਕਰਨਾ ਹੈ ਉਹਦੇ ਵਾਸਤੇ ਸਾਨੂੰ 1.5 ਲੱਖ ਰੁਪਏ ਚਾਹੀਦਾ ਲੰਬੇ ਸਮੇਂ ਤੋਂ ਤਲਵੰਡੀ ਤੇ ਅੱਡਾ ਤਲਵੰਡੀ ਰਾਮੇਚ ਦੁਕਾਨ ਕਰਦਾ ਆ ਰਿਹਾ ਆਓ ਰਲ ਕੇ ਅਸੀਂ ਇਸ ਭਰਾ ਦੀ ਮਦਦ ਕਰੀਏ ਤੇ ਮੈਂ ਚਾਹੁੰਨਾ ਇਹਨੂੰ ਪੂਰਾ ਨਿਰਪੱਖ ਜਾਂਚ ਕਰਕੇ ਇਹਦਾ ਹੱਕ ਦਵਾਇਆ ਜਾਵੇ ਦੱਸੋ ਯਾਰ ਇਹਨਾਂ ਕੋਈ ਸੱਕੀ ਵਿਅਕਤੀ ਜਿਹੜਾ ਮੂਵੀ ਲਫਾਫਾ ਲੈ ਕੇ ਤੁਰਿਆ ਤੁਸੀਂ ਕੋਈ ਕੈਮਰੇ 'ਚ ਵੇਖੀ ਹੋਈ ਕੈਮਰੇ 'ਚ ਇਹ ਕਹਿੰਦੇ ਕਿ ਕਿਸੇ ਸ਼ੱਕੀ ਬੰਦੇ ਨੂੰ ਫਿਰਦਿਆ ਵੇਖਿਆ ਗਿਆ ਸਾਢੇ ਤੇ ਇਸ ਭਰਾ ਨੂੰ ਇਹਦਾ ਜੋ ਵੀ ਬਣਦਾ ਹੱਕ ਲਵਾਇਆ ਜਾਵੇ। ਨਰਿੰਦਰ ਸਿੰਘ ਕਿਹੜਾ ਅਡਾ ਜੀ ਹੈ? ਇਹ ਤਲਵੰਡੀ ਰਾਮਾ ਅਡਾ ਜੇ। ਹਾਂਜੀ। ਮੇਰੀ ਮਾਰਕੀਟ ਇਹਦੇ ਨਾਲ ਮਾਰਕੀਟ ਦੇ ਆ। ਹਾਂਜੀ। ਤਿੰਨ ਦੁਕਾਨਾਂ ਵੇਖੋ ਛੱਡੇ ਚ ਚਾਰ ਤੇ ਗੂ ਮਾਰਕੀਟ ਮੇਰੀ ਇਹਦੀਆਂ ਦੁਕਾਨਾਂ ਚ ਅੱਗੇ ਲੱਗੀ ਨੁਕਸਾਨ ਇਹਦਾ ਜੇ ਕਿੰਨਾ ਹੋਇਆ ਸਾਰਾ ਸਾਡਾ ਨੁਕਸਾਨ ਹੋ ਸਕਦਾ ਸੀ। ਹਾਂਜੀ। ਤੇ ਅਸੀਂ ਦੇ ਹੋ ਆਨੇ ਪ੍ਰਸ਼ਾਸਨ ਕੋ ਵੀ ਸਾਨੂੰ ਜੋ ਇਨਸਾਫ ਮਿਲੇ ਇਹਦਾ। ਤੇ ਇਹਨੂੰ ਵਿਚਾਰ ਇਨਸਾਫ ਦਿੱਤਾ ਜਾਵੇ। ਲੱਖ ਸਵਾ ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਤੇ ਨਾਲ ਸਾਡਾ ਵੀ ਹੋ ਸਕਦਾ ਸੀ। ਉਰੇ ਕਿੰਨੇ ਲੱਖਾਂ ਦਾ ਹੋ ਜਾਣਾ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਦਿੱਤਾ ਜਾਏ ਤੇ ਇਹਦੀ ਮਤ ਦਿੱਤੀ ਜਾਏ ਗਰੀਬ ਬੰਦਾ ਦਿਹਾੜੀਦਾਰ ਬੰਦਾ ਆਪਣਾ ਕੰਮ ਰਗਜ਼ਾਰ ਖੋਲਿਆ ਸੀ ਇਹਨੇ ਨਿਕਨੇ ਕਿ ਬੱਚੇ ਇਹਦੇ ਜੀ ਇੱਕ ਤਲਵੰਡੀ ਰਾਮਾ ਕੋਈ ਅੱਗ ਲਗਨ ਦੇ ਘਟਰਾਵਾਪਰੇ ਫਰੂਰ ਵਾਲੀ ਸ਼ਾਪ ਨੂੰ ਕੀ ਮਾਮਲਾ ਜੀ ਵਾਹਵਾ ਜੀ ਇੱਕ ਦਰਖਾਸਤ ਆਈ ਸੀ ਸਿਰੇ ਵਾਹ ਰਕੇਸ਼ ਕੁਮਾਰ ਰਕੇਸ਼ ਮਸੀ ਪੁੱਤਰ ਬੱਜਨ ਮਸੀ ਪਿੰਡ ਤਲਵੰਡੀ ਰਾਮਾ ਤੋਂ ਜਿੰਨਾ ਦੱਸਿਆ ਪਿਆ ਆਇਆ ਵੇਰੇ ਅਸੀਂ ਜਾ ਕੇ ਵੇਖਿਆ ਵਾ ਤੇ ਸਾਡੀ ਦੁਕਾਨ ਜਿਹੜੀ ਆ ਕਰੀਬ ਸਾਡੇ ਕੋਲ ਇਥੇ ਆਏਗੇ ਨਾ ਹੋਏ ਤਕਰੀਬ ਆਏ ਜਿਨ੍ਹਾਂ ਨੇ ਕਿਹਾ ਬਲਹਰੀ ਦੁਕਾਨ ਦੇ ਰਾਤ ਦੀ ਸੜਕ ਨੂੰ ਮੌਕੇ ਤੇ ਗਏ ਹਾਂ ਜੀ ਮੌਕੇ ਤੇ ਜਾ ਕੇ ਅਸੀਂ ਵੇਖਿਆ ਜਿਹਦੇ ਹਾਲਾਤ ਸ਼ੱਕੀ ਪਾਏ ਗਏ ਆ ਕਹਿਣ ਮੁਤਾਬਕ ਵੀ ਉਹਨਾਂ ਦੇ ਕਹਿਣ ਮੁਤਾਬਕ ਅੱਗ ਲੱਗ ਗਈ ਆ ਸਾਡੇ ਕਹਿਣ ਮੌਕੇ ਤੋਂ ਵੇਖਣ ਕਰਕੇ ਹੋ ਸਕਦਾ ਜਾਂ ਪਤਨੀ ਲਾਟ ਵਗੈਰਾ ਕੋਈ ਸ਼ਾਟ ਹੋ ਗਈ ਹੋਵੇ ਜਿਹਦੇ ਕਰਕੇ ਆ ਫਿਰ ਵੀ ਜੋ ਵੀ ਸਾਹਮਣੇ ਆਏਗਾ ਉਦੋਂ ਤੱਕ ਕਾਰਵਾਈ ਕੀਤੀ ਜਾਊਗੀ ਸਰ ਨੁਕਸਾਨ ਕੀ ਕੀ ਹੋਇਆ ਜੀ ਉਹਨਾਂ ਦਾ ਨੁਕਸਾਨ ਜੀ ਇੱਕ ਤੇ ਇਨਵਰਟਰ ਜੀ ਤੇ ਇੱਕ ਟੀਵੀ ਆ ਜੀ ਉਹ ਸੜ ਗਿਆ ਜੀ ਦੋਵੇਂ ਤੇ ਸਰ ਬਾਹਰ ਉਹਨਾਂ ਦਾ ਢਾਂਚਾ ਵਗੈਰਾ ਟੋਟਲੀ ਸੜ ਚੁੱਕਾ ਹੈ ਬਿਲਕੁਲ ਸੜ ਗਿਆ ਜੀ ਉਹ ਕਰ ਲੱਖ ਲੱਖ ਰੁਪਏ ਦਾ ਸਾਡਾ ਲੌਸ ਹੋ ਚੁੱਕਾ ਹੈ ਉਹਨਾਂ ਕਹਿਣ ਮੁਤਾਬਕ ਆ ਹੁਣ ਬਾਕੀ ਫਿਰ ਵੀ ਇੱਕ ਤੇ ਸਰ ਪਹਿਰੇ ਇੱਕ ਸੀਸੀਟੀਵੀ ਸ਼ੱਕੀ ਬੰਦਾ ਘੁੰਮਦਾ ਦਿਖਾਈ ਰਿਹਾ ਕਿ ਇਹ ਤੁਹਾਡੇ ਤਿਆਂ ਚ ਹੈ ਉਹ ਉਹ ਭਾਜੀ ਕਿੱਲੀ ਤੇ ਕਰ ਰਹੇ ਆ ਜੀ ਹਲੇ ਕੈਮਰੇ ਚੱਕਾਂਦੇ ਆ ਕੈਮਰੇ ਚੁੱਕ ਚੈੱਕ ਕਰਕੇ ਜੋ ਉਹਦੇ ਫੋਟੋ ਸਾਹਮਣੇ ਆਉਣਗੇ ਉਹਦੇ ਮੁਤਾਬਕ ਵੇਖ ਪੁੱਛਿਆ ਜਾਊਗਾ ਕਿ ਕੌਣ ਆ ਕੌਣ ਨਹੀਂ ਜੀ ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਜੀ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ ਤੱਕ ਜੀ ਹੋंदा ਹੀ ਪੂਰਾ ਇਹ ਉਹਦਾ ਦੁਕਾਨ ਤੋਂ ਹੋ ਕੇ ਆਏ ਆ ਵੇਖ ਕੇ ਆਏ ਆ ਉਹਦੇ ਹਾਲਾਤ ਦੁਕਾਨ ਦੇ ਉਹਦੇ ਮੁਤਾਬਕ ਜੋ ਸਾਹਮਣੇ ਆਏਗਾ ਉਹ ਮੁਤਾਬਕ ਕਾਰਵਾਈ ਕੀਤੀ ਜਾਊਗੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ